ਸਰ, ਅੱਜ ਐਮਐਲਏ ਸਾਹਿਬ ਦੇ ਮਾਤਾ ਜੀ ਦੀ ਡੈਥ ਹੋਈ, ਕੀ ਕਹਿਣਾ?
ਬੜੀ ਦੁੱਖ ਦੀ ਘੜੀ ਹੈ। ਅੱਜ ਸਾਡੇ ਬਹੁਤ ਸਤਿਕਾਰਯੋਗ ਮਾਤਾ ਜਸਵੀਰ ਕੌਰ ਜੀ, ਜਿਹੜੇ ਕਈ ਦਿਨਾਂ ਤੋਂ ਹਸਪੀਟਲ ਦੇ ਵਿੱਚ ਜੇਰੇ ਇਲਾਜ ਸੀ, ਕੱਲ੍ਹ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕੇ ਚਲੇ ਗਏ ਨੇ। ਪਰਿਵਾਰ ਤੇ ਬੜਾ ਸਹਿ ਅਤੇ ਕਹਿ ਭਾਣਾ ਵਾਪਰਿਆ। ਬੜਾ ਦੁੱਖ ਦੀ ਘੜੀ ਦੇ ਵਿੱਚ ਗੁਜ਼ਰਿਆ ਪਰਿਵਾਰ। ਉਹਨਾਂ ਦੇ ਐਮਐਲਏ, ਉਹਨਾਂ ਦੀ ਬੇਟੀ ਭੈਣ ਜੀ ਇੰਦਰਜੀਤ ਕੌਰ ਮਾਨ, ਉਹਨਾਂ ਦਾ ਬੇਟਾ ਜਤਿੰਦਰ ਸਿੰਘ, ਉਹਨਾਂ ਦੇ ਪੋਤਰੇ ਅਮਰ ਤੇ ਜਵਰਾਜ, ਉਹਨਾਂ ਦੀ ਪੋਤਰੀ ਚੰਦਨਪ੍ਰੀਤ ਕੌਰ, ਸਾਰੇ ਪਰਿਵਾਰ, ਸਾਰੇ ਰਿਸ਼ਤੇਦਾਰ, ਸਾਰਾ ਨਗਰ, ਵੀਰ ਪਿੰਡ ਟਾਹਲੀ, ਸਾਰੇ ਪਾਰਟੀ ਦੇ ਵਰਕਰ ਬੜੇ ਇਸ ਦੁੱਖ ਦੀ ਘੜੀ ਦੇ ਵਿੱਚ ਗੁਜ਼ਰ ਰਹੇ ਆ, ਕਿਉਂਕਿ ਮਾਤਾ ਜਸਵੀਰ ਕੌਰ ਜੀ ਬੜੇ ਅਗਾਂਹਵਧੂ ਵਿਚਾਰਾਂ ਦੇ ਮਾਲਕ ਸੀ। ਹਮੇਸ਼ਾ ਹੀ ਉਹਨਾਂ ਨੇ ਆਪਣੇ ਬੱਚਿਆਂ ਨੂੰ ਪ੍ਰਮੋਟ ਕਰਨ ਲਈ ਅਣਥੱਕ ਮਿਹਨਤ ਕੀਤੀ। ਅੱਜ ਭੈਣ ਜੀ ਇੰਦਰਜੀਤ ਕੌਰ ਮਾਨ ਨਕੋਦਰ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਐਮਐਲਏ ਨੇ, ਤੇ ਮੈਂ ਸਮਝਦਾ ਮਾਤਾ ਜਸਵੀਰ ਕੌਰ ਜੀ ਦੀ ਘਾਲੀ ਹੋਈ ਘਾਲਣਾ, ਦਿੱਤੇ ਹੋਏ ਸੰਸਕਾਰ ਅਤੇ ਉਹਨਾਂ ਦੇ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਕੀਤੀ ਹੋਈ ਇਬਾਦਤ ਦਾ ਸਦਕਾ ਅੱਜ ਭੈਣ ਜੀ ਇੰਦਰਜੀਤ ਕੌਰ ਮਾਨ ਐਮਐਲਏ ਨੇ। ਇਸ ਤਰ੍ਹਾਂ ਜਤਿੰਦਰ ਭਾਜੀ, ਉਹ ਵੀ ਬੜੇ ਚੰਗੇ ਲੋਕਾਂ ਦੇ ਵਿਚਰਦੇ ਨੇ, ਵਿੱਚ ਲੋਕਾਂ ਦੇ ਵਿੱਚ ਉਹਨਾਂ ਦਾ ਚੰਗਾ ਰੁਤਬਾ, ਚੰਗਾ ਕੰਮ ਹੈ। ਟਰਾਂਸਪੋਰਟ ਦਾ ਵੀ ਉਹਨਾਂ ਨੇ ਪਹਿਲਾਂ ਕੰਮ ਕੀਤਾ ਹੈ। ਉਹਨਾਂ ਦੇ ਫਾਦਰ ਸਾਹਿਬ ਭੈਣ ਜੀ ਦੇ ਤੇ ਭੈਣ ਜੀ ਜਤਿੰਦਰ ਭਾਜੀ ਜਤਿੰਦਰ ਦੇ ਤਕਰੀਬਨ ਸੋਲਾਂ ਸਾਲ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ ਸੀ, ਤੇ ਇਹਨਾਂ ਨੂੰ ਇਸ ਮੁਕਾਮ ਤੇ ਪਹੁੰਚਾਉਣ ਲਈ ਮਾਤਾ ਜਸਵੀਰ ਕੌਰ ਜੀ ਦਾ ਸਾਰਾ ਦਾ ਸਾਰਾ ਯੋਗਦਾਨ ਹੈ। ਸਾਰਾ ਦੁੱਖ ਦੁੱਖ ਦੀ ਘੜੀ ਦੇ ਵਿੱਚ ਸਾਰਾ ਪਰਿਵਾਰ ਗੁਜ਼ਰਿਆ, ਰਿਸ਼ਤੇਦਾਰ ਸਾਰੇ ਦੁੱਖ ਦੀ ਘੜੀ ਦੇ ਵਿੱਚ ਗੁਜ਼ਰੇ। ਅੱਜ ਇਹ ਇੱਕ ਐਸੀ ਮਾਤਾ ਚਲ ਗਈ ਹੈ ਜਿਹੜਾ ਕਦੀ ਮੁੜ ਕੇ ਨਹੀਂ ਆਉਣੀ। ਮਾਵਾਂ ਕਦੀ ਮੁੜ ਕੇ ਨਹੀਂ ਆਉਂਦੀਆਂ ਜਦੋਂ ਦੁਨੀਆ ਤੋਂ ਚਲੀ ਜਾਂਦੀ, ਔਰ ਮਾਂ ਦੀ ਕਮੀ ਕੋਈ ਪੂਰੀ ਨਹੀਂ ਕਰ ਸਕਦਾ।
ਹਾਂਜੀ ਪ੍ਰਦੀਪ ਜੀ, ਅੱਜ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹਾਂ, ਐਮਐਲਏ ਸਾਹਿਬ ਦੇ ਮਾਤਾ ਜੀ ਦੀ ਡੈਥ ਹੋਈ ਹੈ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਅੱਜ ਸਾਡੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜੀ ਦੇ ਮਾਤਾ ਜੀ ਸਰਦਾਰਨੀ ਜਸਵੀਰ ਕੌਰ ਜੀ, ਜੋ ਕਿ ਪਿਛਲੇ ਕਾਫੀ ਡੇਢ ਦੋ ਮਹੀਨੇ ਤੋਂ ਬਿਮਾਰ ਚੱਲ ਰਹੇ ਸਨ, ਉਹ ਆਪਣੀ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਕੱਲ੍ਹ ਉਹਨਾਂ ਦਾ ਨਿਧਨ ਹੋ ਗਿਆ। ਸੋ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਵਾ। ਸੋ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਮਾਤਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ਿਓ ਤੇ ਪਿੱਛੋਂ ਪਰਿਵਾਰ ਤੇ ਸਕੇ ਸੰਬੰਧੀਆਂ ਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ।
ਮੈਂ ਹਰਦੀਪ ਸਿੰਘ ਸੋਨੂ, ਕਿਸਾਨ ਵਿੰਗ ਜ਼ਿਲ੍ਹਾ ਪ੍ਰਧਾਨ, ਆਮ ਆਦਮੀ ਪਾਰਟੀ। ਅੱਜ ਮਾਤਾ ਜਸਵੀਰ ਕੌਰ ਜੀ ਦਾ ਅੰਤਮ ਸੰਸਕਾਰ ਹੋਇਆ, ਜੋ ਕਿ ਸਾਡੀ ਵਿਧਾਇਕ ਐਮਐਲਏ ਇੰਦਰਜੀਤ ਕੌਰ ਮਾਨ ਦੀ ਮਾਤਾ ਜੀ ਨੇ। ਔਰ ਮੈਂ ਇਹ ਸੋਚਦਾ ਕਿ ਐਸੀ ਸ਼ਖਸੀਅਤ, ਐਸੇ ਜਿਹੜੇ ਇਨਸਾਨ ਆ, ਉਹ ਬਾਰ-ਬਾਰ ਜਨਮ ਨਹੀਂ ਲੈਂਦੇ ਕਿ ਜਿਨ੍ਹਾਂ ਦੇ ਜਿਹੜੇ ਬੱਚੇ ਆ ਉਹ ਐਡੀ ਦੂਰ ਇੰਨੇ ਉੱਚੇ ਅਹੁਦਿਆਂ ਤੇ ਬੈਠ ਸਕਣ। ਆਪਾਂ ਇਹਨਾਂ ਨੂੰ ਉਹ ਸਰੀਰ ਤੌਰ ਤੇ ਆਪਣੇ ਵਿੱਚ ਨਹੀਂ, ਪਰ ਆਪਾਂ ਇਹਨਾਂ ਨੂੰ ਸਦਾ ਹੀ ਉਹਨਾਂ ਦੇ ਬੱਚਿਆਂ ਵਿੱਚੋਂ ਐਮਐਲਏ ਇੰਦਰਜੀਤ ਕੌਰ ਮਾਨ ਜੀ, ਜਤਿੰਦਰ ਟਾਹਲੀ ਜੀ, ਉਹਨਾਂ ਦਾ ਪੋਤਰਾ ਅਮਰ ਜੀ ਬਹੁਤ ਹੀ ਅੱਛੇ ਨੇ, ਬਹੁਤ ਹੀ ਮਿਲਣਸਾਰ ਸੁਭਾਅ ਦੇ ਨੇ ਔਰ ਉਹਨਾਂ ਨੂੰ, ਮਾਤਾ ਜਸਵੀਰ ਕੌਰ ਨੂੰ ਆਪਾਂ ਸਦਾ ਹੀ ਇਹਨਾਂ ਦੇ ਵਿੱਚੋਂ ਦੇਖਦੇ ਰਵਾਂਗੇ ਜੀ।